ਅੱਜ ਇੱਕ ਮਈ, ਜਿਹਨੂੰ ਕਿ ਪੂਰੀ ਦੁਨੀਆ ਦੇ ਵਿੱਚ ਮਜ਼ਦੂਰ ਦਿਵਸ ਦੇ ਨਾਂ ਤੇ ਮਨਾਇਆ ਜਾਂਦਾ, ਔਰ ਜਿਹੜੀ ਕ੍ਰਾਂਤੀ ਸੀ ਤਕਰੀਬਨ ਬਹੁਤ ਪਹਿਲਾਂ ਅ, ਕਹਿ ਸਕਦਾ ਉਸ ਟਾਈਮ ਦੇ ਸਾਰੇ ਜਿੰਨੇ ਵੀ ਕਮਿਊਨਿਸਟ ਦੇਸ਼ ਸੀ, ਉਹਨਾਂ ਦੇ ਵਿੱਚੋਂ ਨਿਕਲੀ ਸੀ ਔਰ ਕਾਮਗਾਰਾਂ ਲਈ ਨਿਕਲੀ ਸੀ, ਕਿਉਂਕਿ ਦੁਨੀਆ 'ਚ ਸਭ ਤੋਂ ਜਿਹੜਾ ਮਿਹਨਤਕਸ਼ ਕੋਈ ਵੀ ਆ, ਮਜ਼ਦੂਰ ਹੈ। ਚਾਹੇ ਦੁਨੀਆ ਜਿੰਨੀ ਮਰਜ਼ੀ ਤਰੱਕੀ ਕਰ ਜਵੇ, ਅੱਜ ਦੁਨੀਆ ਕਿਤੇ ਦੀ ਕਿਤੇ ਪਹੁੰਚ ਗਈ ਹੈ, ਲੇਕਿਨ ਉਸ ਤਰੱਕੀ ਦੇ ਪਿੱਛੇ ਚਾਹੇ ਬੜੇ ਬੜੇ ਮਾਲ ਆ, ਬੜੀਆਂ ਬਿਲਡਿੰਗਾਂ, ਬੜੀਆਂ ਕੋਠੀਆਂ, ਬੜੇ ਬੜਾ ਸਾਡਾ ਪਾਰਲੀਮੈਂਟ ਦਾ ਭਵਨ ਹੈ, ਅ, ਦੁਨੀਆ ਦੇ ਬੜੇ ਬੜੇ ਹੋਰ ਅਦਾਰੇ ਆ, ਯੂਐਨਓ ਦੇ ਅਦਾਰੇ ਹੋਊਗੇ, ਲੇਕਿਨ ਉਹਨੂੰ ਬਣਾਉਣ ਵਾਲਾ ਕੌਣ ਹੈ? ਉਹਨੂੰ ਬਣਾਉਣ ਵਾਲਾ ਸਾਡਾ ਸ਼ਰਮਿਕ ਵਰਗ ਹੈ, ਮਜ਼ਦੂਰ ਵਰਗ ਹੈ, ਜਿਹਦੇ ਤੇ ਚਾਹੇ ਬੜੀ ਇੰਡਸਟਰੀ ਆ, ਉਹਨੂੰ ਚਲਾਉਣ ਵਾਲਾ ਕੌਣ ਹੈ? ਸ਼ਰਮਿਕ ਵਰਗ ਹੈ। ਔਰ ਬਹੁਤ ਜੱਦੋ-ਜਹਿਦ ਦੇ ਬਾਵਜੂਦ ਵੀ ਅੱਜ ਵੀ ਸ਼ਰਮਿਕ ਵਰਗ ਜਿਹੜਾ ਹੈ ਆਪਣੀ ਜ਼ਿੰਦਗੀ ਲਈ ਸੰਘਰਸ਼ ਕਰ ਰਿਹਾ, ਔਰ ਆਪਣੇ ਆਪਣੇ ਢੰਗ ਨਾਲ ਸਾਰੀਆਂ ਸਰਕਾਰਾਂ ਸੋਚਦੀਆਂ ਰਹੀਆਂ, ਕਰਦੀਆਂ ਰਹੀਆਂ। ਚਾਹੇ ਉਹ ਕਮਿਊਨਿਸਟ ਕੰਟਰੀਆਂ ਸੀਗੀਆਂ, ਉਹਨਾਂ ਦੇ ਵਿੱਚ ਵੀ ਸ਼ਰਮਿਕ ਵਰਗਾਂ ਦੇ ਜਿਹੜੇ ਇਹਨਾਂ ਦਾ ਜੋ ਹੱਕ ਬਣਦੇ ਸੀ, ਲੇਕਿਨ ਅਸੀਂ ਦੇਖਦੇ ਅੱਜ ਵੀ ਸ- ਜਿਹੜਾ ਹੈਗਾ, ਅੱਜ ਅਸੀਂ ਜਿਹੜਾ ਇਸ ਲਾਇਬ੍ਰੇਰੀ ਭਵਨ, ਜਿੱਥੇ ਇੱਥੇ ਆਪਣਾ ਇਹਨਾਂ ਦਾ ਸ਼ੈੱਡ ਆ, ਜਿੱਥੋਂ ਲੋਕ ਸ਼ਹਿਰ ਤੋਂ ਲੇਬਰ ਨੂੰ ਅਰੇਂਜ ਕਰਕੇ ਵੀ ਲੈ ਕੇ ਜਾਂਦੇ ਆ। ਔਰ ਲਗਾਤਾਰ ਮੈਂ ਸਰਕਾਰ ਦੇ ਵਿੱਚ ਆਉਣ ਤੋਂ ਬਾਅਦ ਵੀ ਔਰ ਪਹਿਲਾਂ ਵੀ ਇਹਨਾਂ ਲਈ ਮੈਂ ਹਰ ਵੇਲੇ ਮੇਰਾ ਜਿਹੜਾ ਫੋਕਸ ਰਿਹਾ ਵੀ ਆਪਣਾ ਜਿਹੜਾ ਵਰਗ ਹੈ, ਇਹਨਾਂ ਲਈ ਆਪਾਂ ਕੁਝ ਵੀ ਕਰ ਸਕੀਏ ਇਹਨਾਂ ਲਈ ਲਗਾਤਾਰ, ਉਹ ਸਾਡੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਸਾਡੇ ਤੇ ਆ ਜਾਂਦੀ ਹੈ। ਔਰ ਮੇਰੇ ਨਾਲ ਅੱਜ ਸਾਰੇ ਸਾਥੀ ਜਿਹੜੇ ਆ, ਇੱਕ ਮਈ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਇਹਨਾਂ ਨਾਲ ਆਪਣਾ ਸੁੱਖ ਦੁੱਖ ਸਾਂਝਾ ਕਰਨ ਆਏ ਆ। ਇਹਨੂੰ ਆਪਾਂ ਇਹ ਕਹਿ ਸਕਦੇ ਆ ਕਿ ਇਹਨਾਂ ਲਈ, ਕਿਉਂਕਿ ਇੱਕ ਮਜ਼ਦੂਰ ਦਿਵਸ ਦੇ ਤੌਰ ਤੇ ਮਨਾਇਆ ਜਾ ਰਿਹਾ, ਤੇ ਅਸੀਂ ਇਹਨੂੰ ਇਹ ਕਹਿ ਸਕਦੇ ਹਾਂ ਵੀ ਇੱਕ ਸੈਲੀਬ੍ਰੇਟ ਕਰ ਰਹੇ ਆ ਜਾਂ ਇਹਨਾਂ ਨੂੰ ਯਾਦ ਕਰ ਰਹੇ ਆ ਜਾਂ ਇਹਨਾਂ ਦੇ ਹੱਕਾਂ ਲਈ ਸਾਰੇ ਇਕੱਠੇ ਹੋਏ ਆ। ਔਰ ਮੇਰੇ ਨਾਲ ਇਸ ਮੌਕੇ ਤੇ ਅੱਜ ਸ਼ਹਿਰ ਦੇ ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ, ਅ, ਪ੍ਰਦੀਪ ਬਿੱਟੂ ਜੀ, ਵਿਜੇ ਅਗਰਵਾਲ ਜੀ, ਮੇਅਰ ਅ, ਆਪਣੇ ਅ, ਬਿੰਦੀ ਜੀ, ਲੱਕੀ ਚੰਦਨ ਜੀ, ਸਾਰੇ ਸਾਥੀ ਔਰ ਬਹੁਤ ਸਾਰੇ ਜਿਹੜੇ ਮੇਰੇ ਸਾਥੀ ਅ, ਅਗਰਵਾਲ ਜੀ, ਮੁਖੀ ਰਾਮ ਜੀ, ਅ, ਗੋਪਾ ਆਪਣੇ ਅ, ਬਹੁਤ ਬਹੁਤ ਅੰਸਰ ਗੌਤਮ ਜੀ, ਬਹੁਤ ਬਹੁਤ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕਿ ਅਸੀਂ ਇਕੱਠੇ ਹੋ ਕੇ ਜਿਹੜਾ ਅੱਜ ਸਾਰਿਆਂ ਨੂੰ ਇਹਨਾਂ ਨੂੰ ਆਪਾਂ ਅਗਰ ਨਹੀਂ ਇਹਨਾਂ ਨੂੰ ਇੱਕ ਇਹਨਾਂ ਨੂੰ ਇਹ ਇਹ ਇਹਨਾਂ ਅੰਦਰ ਇਹ ਜਾਗਰਤੀ ਆਂਦੀ ਹੈ ਕਿ ਲਓ ਜੀ, ਸਾਡੇ ਨਾਲ ਘੱਟ ਤੋਂ ਘੱਟ ਇਕੱਠੇ ਖੜੇ ਤਾਂ ਹੈ। ਸੋ ਮੈਂ ਅੱਜ ਇਹਦਾ ਸਪੈਸ਼ਲੀ ਲੇਬਰ ਇੰਸਪੈਕਟਰ ਨੂੰ, ਲੇਬਰ ਡਿਪਾਰਟਮੈਂਟ ਨੂੰ ਬੁਲਾਇਆ ਵੀ ਅੱਜ ਆ ਕੇ ਬਹਿ ਕੇ ਜੋ ਹੱਕ ਇਹਨਾਂ ਦੇ ਬਣਦੇ ਆ, ਜੋ ਸਰਕਾਰ ਦੇ ਸਕਦੀ ਹੈ ਇਹਨਾਂ ਨੂੰ, ਉਹਨਾਂ ਸਾਰਿਆਂ ਦਾ ਅੱਜ ਅਸੀਂ ਇੱਥੇ ਬਹਿ ਕੇ ਇਹਨਾਂ ਨਾਲ ਸ਼ੇਅਰ ਕਰਾਂਗੇ ਔਰ ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਸਾਰਿਆਂ ਨੂੰ, ਚਾਹੇ ਉਹ ਇਹਨਾਂ ਦਾ ਇੱਕ ਹੱਕ ਲੇਬਰ ਕਾਰਡ ਤੋਂ ਲੈ ਕੇ ਇਹਨਾਂ ਨੂੰ ਉਹ 'ਚ ਬਹੁਤ ਸਾਰੀਆਂ ਜਿਹੜੀਆਂ ਸਰਕਾਰ ਵੱਲੋਂ ਚੀਜ਼ਾਂ ਮਿਲਦੀਆਂ, ਪੂਰੇ ਪਰਿਵਾਰ ਨੂੰ ਮਿਲਦੀਆਂ, ਔਰ ਉਹ ਸਾਰੀਆਂ ਚੀਜ਼ਾਂ ਜਾਣੂ ਕਰਾਵਾਂਗੇ ਜਿਹੜੀਆਂ ਅੱਜ ਤੱਕ ਇਹਨੂੰ ਕਈ ਵਾਰ ਜਾਣੂ ਵੀ ਨਹੀਂ ਕਰਾਈਆਂ ਗਈਆਂ। ਔਰ ਉਹਨਾਂ ਲਈ ਸਾਡੀ ਟੀਮ, ਲੇਬਰ ਡਿਪਾਰਟਮੈਂਟ ਦੀ ਟੀਮ, ਵਾਰਡ ਵਾਈਜ਼, ਪਿੰਡ ਵਾਈਜ਼ ਇਹਨਾਂ ਦੇ ਜਿੰਨੇ ਬੰਦੇ ਆ, ਜਿੱਦਾਂ ਇਹ ਪਲੈਨਿੰਗ ਬਣੂਗੇ, ਪ੍ਰਧਾਨ ਜੀ ਦਾ ਸਰਬਜੀਤ ਭਾਜੀ ਕੀ ਦਾ ਸਾਬੀ ਭਾਜੀ, ਸਾਬੀ ਭਾਜੀ ਔਰ ਸਿੱਧੂ ਭਾਜੀ, ਇਹ ਲਗਾਤਾਰ ਸੰਘਰਸ਼ ਰਹੇ ਆ।
ਕਾਕਾ ਸਿੱਧੂ,
ਇੱਦਾਂ ਸਾਡੀ ਟੀਮ ਜਿਹੜੀ ਆ ਇਹਨਾਂ ਨਾਲ ਖੜੀ ਆ ਔਰ ਹਰ ਵੇਲੇ ਅਸੀਂ ਇਹਨਾਂ ਨਾਲ ਸਾਥ ਦੇਵਾਂਗੇ। ਅੱਜ ਜਿੰਨੀਆਂ ਇਹਨਾਂ ਦੀਆਂ ਅਖਤਿਆਰਾਤ ਹੈਗੇ ਆ, ਜਿਹੜੇ ਹੱਕ ਹੈ, ਉਹਨਾਂ ਲਈ ਅੱਜ ਅਸੀਂ ਇਹਨਾਂ ਨੂੰ ਜਾਗਰੂਕ ਕਰਾਂਗੇ ਔਰ ਉਹਨਾਂ ਲਈ ਉਹਨਾਂ ਨੂੰ ਜਾਗ ਉਹ ਕਰਨ ਦੇ ਲਈ ਵੀ ਆਪਾਂ ਨਾਲ ਇਹਨਾਂ ਨਾਲ ਹਰ ਵੇਲੇ ਖੜੇ ਹੋਵਾਂਗੇ। ਔਰ ਸਾਡੇ ਲਈ ਇੱਕ ਅੱਜ ਹੋਰ ਵੀ ਇੱਥੇ ਲੇਬਰ ਡੇ ਦੇ ਨਾਲ ਨਾਲ ਸਾਡੇ ਭੈਣ ਜੀ ਕਮਲਜੀਤ ਕੌਰ ਜੀ ਔਰ ਭੈਣ ਸੰਤੋਸ਼ ਸੈਣੀ ਜੀ ਔਰ ਸਾਰੇ ਹੋਰ ਸੈਣੀ ਸਾਹਿਬ ਸਾਰੇ ਇਕੱਠੇ ਹੋਏ ਆ। ਮੈਂ ਇਹਨਾਂ ਸਾਰੇ ਸਾਥੀਆਂ ਦਾ ਵੀ ਧੰਨਵਾਦ ਕਰਦਾ। ਔਰ ਵੱਡੀ ਗੱਲ ਆ, ਅੱਜ ਪਾਣੀ ਦੇ ਮਾਮਲੇ 'ਚ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਮਾਰਿਆ ਗਿਆ, ਜਿਹਦੇ ਲਈ ਪੂਰਾ ਪੰਜਾਬ ਸੰਘਰਸ਼ ਕਰ ਰਿਹਾ ਅੱਜ ਦੀ ਡੇਟ ਦੇ ਵਿੱਚ, ਔਰ ਇੱਕਦਮ ਜਿਹੜਾ ਹੈਗਾ ਉਹ ਤੇ ਜਿਹੜਾ ਡਾਕਾ ਮਾਰਿਆ ਗਿਆ।